ਹੈਲੋ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਦੋਸਤੋ, ਅੱਜ ਆਪਾਂ ਬਣਾਵਾਂਗੇ ਖੋਏ ਵਾਲੇ gujiya. ਠੀਕ ਹੈ ਜੀ, ਇਹ ਆਪਾਂ ਘਰ ਦੇ ਵਿੱਚ ਹੀ ਬਣਾਵਾਂਗੇ। ਜਿਹੜਾ ਵੀ ਸਮਾਨ ਆਪਣੇ ਘਰ ਦੇ ਵਿੱਚ ਮੌਜੂਦ ਹੈ ਉਸ ਦੇ ਨਾਲ ਹੀ ਬਣਾਵਾਂਗੇ, ਆਪਾਂ ਨੂੰ ਕੁਝ ਵੀ ਬਾਹਰੋਂ ਲਿਆਉਣ ਦੀ ਲੋੜ ਨਹੀਂ ਆ। ਤੇ ਮੈਂ ਤੁਹਾਨੂੰ ਦੱਸੂੰਗੀ ਕਿ ਤੁਸੀਂ ਖੋਆ ਘਰੇ ਹੀ ਕੱਢ ਸਕਦੇ ਹੋ ਤੇ ਖੋਏ ਵਾਲੇ ਜਿਹੜੇ gujiya ਨੇ ਘਰੇ ਹੀ ਆਸਾਨੀ ਦੇ ਨਾਲ ਬਣਾ ਸਕਦੇ ਹੋ। ਹੁਣ ਇਹਦੇ ਲਈ ਕੀ ਚਾਹੀਦਾ ਮੈਂ ਤੁਹਾਨੂੰ ਦੱਸਦੀ ਹਾਂ। ਆਪਾਂ ਨੂੰ ਚਾਹੀਦੀ ਹੈ ਮਲਾਈ। ਠੀਕ ਹੈ ਜੀ, ਜਿਹੜੀ ਘਰੇ ਇਕੱਠੀ ਕਰੀ ਹੁੰਦੀ ਹੈ ਨਾ ਮਲਾਈ ਦੁੱਧ ਤੋਂ, ਤੇ ਇਹ ਉਹ ਮਲਾਈ ਆ, 3-4 ਦਿਨਾਂ ਦੀ ਮਲਾਈ ਆ, ਇਹ ਕੋਈ ਖਰਾਬ ਨਹੀਂ ਹੁੰਦੀ, ਜਿੱਦਾਂ ਕਿ ਆਪਾਂ ਫਰਿੱਜ ਦੇ ਵਿੱਚ ਸਟੋਰ ਕੀਤੀ ਹੁੰਦੀ ਹੈ। ਠੀਕ ਹੈ ਜੀ, ਤੇ ਹੁਣ ਆਪਾਂ ਇਹਨੂੰ ਪਾ ਲਾਂਗੇ ਕੜਾਈ ਦੇ ਵਿੱਚ, ਆਪਾਂ ਇਹਨੂੰ ਪਕਾਵਾਂਗੇ ਕੁਛ ਟਾਈਮ ਦੇ ਲਈ। ਠੀਕ ਹੈ ਜੀ, ਹੁਣ ਮੈਂ ਕੜਾਈ ਦੇ ਵਿੱਚ ਇਹਨੂੰ ਪਾਤਾ ਤੇ ਹੁਣ ਕੁਛ ਟਾਈਮ ਲਈ ਮੈਂ ਇਹਨੂੰ ਪਕਾਉਂਗੀ। ਇਹਨੂੰ ਚੰਗੀ ਤਰ੍ਹਾਂ ਹਿਲਾਉਣਾ ਗਾ ਤੁਸੀਂ, ਠੀਕ ਹੈ, ਇਹਨੂੰ ਉਦੋਂ ਤੱਕ ਮਤਲਬ ਹਿਲਾਉਣਾ ਜਦ ਤੱਕ ਇਹਦੇ ਵਿੱਚ ਗੰਢਾਂ ਨਹੀਂ ਮਰ ਜਾਂਦੀਆਂ। ਇਹਨੂੰ ਚੰਗੀ ਤਰ੍ਹਾਂ ਗੰਢਾਂ ਆਪਾਂ ਖਤਮ ਕਰਨੀਆਂ ਨੇ। ਦੇਖੋ, ਇਹ ਜਿਹੜੀਆਂ ਗੰਢਾਂ ਨੇ ਇਹ ਬਿਲਕੁਲ ਖਤਮ ਕਰਨੀਆਂ ਨੇ। ਠੀਕ ਹੈ ਜੀ, ਹੁਣ ਮੈਂ ਹੋਰ ਇਹਨੂੰ ਐਦਾਂ ਹੀ ਹਿਲਾਉਂਗੀ। ਹੁਣ ਤੁਸੀਂ ਦੇਖੋ ਇਹਦੇ ਵਿੱਚ ਉਬਾਲਾ ਆਉਣਾ ਸ਼ੁਰੂ ਹੋ ਗਿਆ ਤੇ ਗੰਢਾਂ ਬਿਲਕੁਲ ਖਤਮ ਹੋ ਚੁੱਕੀਆਂ ਨੇਗੀਆਂ, ਇੱਕ ਲਿਕੁਇਡ ਬਣ ਗਿਆ ਬਿਲਕੁਲ। ਤੇ ਹੁਣ ਆਪਾਂ ਇਹਦੇ ਵਿੱਚ ਇਹਨੂੰ ਥੋੜ੍ਹਾ ਜਿਹਾ ਹੋਰ ਪਕਾਵਾਂਗੇ। ਹੁਣ ਇਹ ਦੇਖੋ ਗਾੜਾ ਹੋ ਚੁੱਕਿਆ। ਤੇ ਹੁਣ ਆਪਾਂ ਇਹਦੇ ਵਿੱਚ ਜਿਹੜੀ ਚੀਜ਼ ਮਿਲਾਣੀ ਆ ਉਹ ਹੈਗਾ ਕਣਕ ਦਾ ਆਟਾ। ਠੀਕ ਹੈ ਜੀ, ਤੇ ਕਣਕ ਦੇ ਆਟੇ ਦੇ ਨਾਲ ਇਸ ਮਲਾਈ ਦੇ ਵਿੱਚੋਂ ਘਿਓ ਵੀ ਜਲਦੀ ਨਿਕਲੂਗਾ ਤੇ ਜਿਹੜਾ ਮਾਵਾ ਉਹ ਵੀ ਜਲਦੀ ਤਿਆਰ ਹੋਊਗਾ। ਹੁਣ ਮੈਂ ਇਹਦੇ ਵਿੱਚ ਕਣਕ ਦਾ ਆਟਾ ਮਿਲਾਤਾ ਜਿਹੜੀ ਆਪਾਂ ਮਲਾਈ ਲਈ ਸੀ, ਤੇ ਹੁਣ ਉਹਨੂੰ ਆਪਾਂ ਚੰਗੀ ਤਰ੍ਹਾਂ ਹਿਲਾ ਦਾਂਗੇ। ਉਸੇ ਤਰ੍ਹਾਂ ਹੀ ਆਪਾਂ ਇਹਦੇ ਵਿੱਚ ਜਿਹੜੀਆਂ ਗੰਢਾਂ ਨੇ ਬਿਲਕੁਲ ਖਤਮ ਕਰ ਦੇਣੀਆਂ। ਆਟੇ ਨੂੰ ਚੰਗੀ ਤਰ੍ਹਾਂ ਇਹਦੇ ਵਿੱਚ ਮਿਕਸ ਕਰਨਾ ਗੈਸ ਦੇ ਉੱਤੇ ਹੀ। ਆ ਮੈਂ 3 ਇਲਾਇਚੀਆਂ ਲਈਆਂ ਨੇ, ਹਰੀਆਂ ਇਲਾਇਚੀਆਂ। ਆ ਦੇਖੋ ਇਹ ਪੱਕ ਕੇ ਇਦਾਂ ਦਾ ਹੋ ਚੁੱਕਿਆ ਤੇ ਇਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਘਿਓ ਵੀ ਨਿਕਲਣਾ ਸਟਾਰਟ ਹੋ ਗਿਆ। ਠੀਕ ਹੈ ਜੀ, ਜਦੋਂ ਮਲਾਈ ਦੇ ਵਿੱਚ ਕਣਕ ਦਾ ਆਟਾ ਪਾਉਂਦੇ ਆ ਤਾਂ ਥੋੜ੍ਹਾ ਚਿਰ ਪਕਾਉਣ ਤੋਂ ਬਾਅਦ ਘਿਓ ਵੀ ਬਹੁਤ ਜਲਦੀ ਨਿਕਲਣਾ ਸ਼ੁਰੂ ਹੋ ਜਾਂਦਾ ਤੇ ਭਾਂਡੇ ਨਾਲ ਵੀ ਘੱਟ ਲੱਗਦਾ। ਤੇ ਆ ਮੈਂ ਜਿਹੜੀਆਂ 3 ਇਲਾਇਚੀਆਂ ਲਈਆਂ ਸੀ ਇਹਨਾਂ ਦੇ ਮੈਂ ਤਿੰਨਾਂ ਦੇ ਦਾਣੇ ਕੱਢ ਲਏ ਆ ਤੇ ਇਹ ਮੈਂ ਇਹਦੇ ਵਿੱਚ ਮਾਵੇ ਦੇ ਵਿੱਚ ਪਾ ਰਹੀ ਹਾਂ ਇੱਕ ਬਹੁਤ ਅੱਛੇ ਫਲੇਵਰ ਦੇ ਲਈ। ਇਹਨਾਂ ਨੂੰ ਚੰਗੀ ਤਰ੍ਹਾਂ ਮਿਲਾਵਾਂਗੇ ਔਰ ਮਾਵੇ ਨੂੰ ਹਿਲਾਵਾਂਗੇ। ਠੀਕ ਹੈ ਜੀ, ਲੱਗਣ ਨਹੀਂ ਦੇਣਾ, ਇਸ ਗੱਲ ਦਾ ਤੁਸੀਂ ਪੂਰਾ ਧਿਆਨ ਰੱਖਣਾ। ਆ ਦੇਖੋ ਕਿੰਨੀ ਜਲਦੀ ਇਹਦੇ ਵਿੱਚੋਂ ਘਿਓ ਬਾਹਰ ਨਿਕਲ ਰਿਹਾ। ਇਹਨੂੰ ਚੰਗੀ ਤਰ੍ਹਾਂ ਹਿਲਾਉਂਦੇ ਰਹਿਣਾ ਤੁਸੀਂ ਤਾਂ ਕਿ ਇਹ ਬਿਲਕੁਲ ਮੱਚੇ ਨਾ।
ਇਹਨੂੰ ਆਪਾਂ ਉਦੋਂ ਤੱਕ ਭੁੰਨਣਾ ਜਦੋਂ ਤੱਕ ਇਹਦਾ ਕਲਰ ਨਹੀਂ ਚੇਂਜ ਹੋ ਜਾਂਦਾ। ਹਲੇ ਇਹਨੂੰ ਹੋਰ ਭੁੰਨਣ ਦੀ ਲੋੜ ਹੈ ਕਿਉਂਕਿ ਹਲੇ ਤੱਕ ਇਹਦਾ ਪ੍ਰੋਪਰ ਕਲਰ ਚੇਂਜ ਨਹੀਂ ਹੋਇਆ। ਘਿਓ ਦੇਖੋ ਤੁਸੀਂ ਕਿੱਦਾਂ ਨਿਕਲ ਰਿਹਾ। ਆ ਦੇਖੋ, ਹੁਣ ਇਹਦਾ ਕਲਰ ਹਲਕਾ ਹਲਕਾ ਚੇਂਜ ਹੋਣਾ ਸ਼ੁਰੂ ਹੋ ਗਿਆ, ਹਲਕਾ ਹਲਕਾ ਰੈੱਡ ਜਿਹਾ ਹੋਣਾ ਸ਼ੁਰੂ ਹੋ ਗਿਆ ਤੇ ਆਪਾਂ ਇਹਨੂੰ ਥੋੜਾ ਜਿਹਾ ਹੋਰ ਰੈੱਡ ਕਰਾਂਗੇ। ਦੇਖੋ, ਘਿਓ ਉੱਤੇ ਤਰਨ ਲੱਗ ਗਿਆ ਤੇ ਆਪਣਾ ਜਿਹੜਾ ਮਾਵਾ ਗਾ ਉਹ ਵੀ ਪੱਕ ਚੁੱਕਿਆ। ਠੀਕ ਹੈ ਜੀ, ਆ ਦੇਖੋ ਰੈੱਡ ਕਲਰ ਦਾ ਹੋ ਗਿਆ, ਇੱਥੇ ਬਿਲਕੁਲ ਪੱਕ ਚੁੱਕਿਆ ਗਾ, ਦਾਣੇਦਾਰ ਹੋ ਚੁੱਕਿਆ ਬਿਲਕੁਲ। ਤੇ ਹੁਣ ਆਪਾਂ ਇਹਨੂੰ ਛਾਨਣਾ ਗਾ। ਠੀਕ ਹੈ ਜੀ, ਛਾਨਣੀ ਦੇ ਨਾਲ ਤੁਸੀਂ ਛਾਣ ਲੈਣਾ, ਜਿਹੜਾ ਘਿਓ ਆ ਉਹ ਅਲੱਗ ਕਰ ਲੈਣਾ ਤੇ ਜਿਹੜਾ ਮਾਵਾ ਗਾ ਉਹ ਅਲੱਗ ਕਰ ਲੈਣਾ। ਮੈਂ ਘਿਓ ਛਾਣ ਕੇ ਸਾਈਡ ਤੇ ਰੱਖਤਾ ਤੇ ਆਹ ਦੇਖੋ ਤੁਸੀਂ, ਮਾਵਾ ਕੁਛ ਇਸ ਤਰ੍ਹਾਂ ਦਾ ਬਣ ਕੇ ਤਿਆਰ ਹੋ ਗਿਆ। ਤੇ ਹੁਣ ਆਪਾਂ ਇਸ ਮਾਵੇ ਨੂੰ ਵੀ ਚੰਗੀ ਤਰ੍ਹਾਂ ਤਿਆਰ ਕਰਨਾ। ਇਹਦੇ ਵਿੱਚ ਕੀ ਕੀ ਚੀਜ਼ਾਂ ਪਾਉਣੀਆਂ ਮੈਂ ਤੁਹਾਨੂੰ ਦੱਸਦੀ ਹਾਂ। ਇਹ ਜ਼ਿਆਦਾ ਮਤਲਬ ਭੁੱਜਣਾ ਨਹੀਂ, ਇਸ ਕਲਰ ਦਾ ਹੀ ਰੱਖਣਾ ਤੁਸੀਂ। ਹੁਣ ਮੈਂ ਇਹਦੇ ਵਿੱਚ ਜਿਹੜੀਆਂ ਚੀਜ਼ਾਂ ਪਾਉਣੀਆਂ ਨੇ ਉਹ ਮੈਂ ਇੱਕ ਤਾਂ ਇੱਕ ਕੌਲੀ ਦੁੱਧ ਲੈਤਾ ਤੇ ਇੱਕ ਕੌਲੀ ਚੀਨੀ ਲੈਤੀ ਆ ਤੇ ਡਰਾਈ ਫਰੂਟਸ ਲਏ ਆ, ਕਾਜੂ, ਬਦਾਮ ਤੇ ਦਾਖਾਂ ਲਈਆਂ ਨੇ। ਠੀਕ ਹੈ ਜੀ, ਜਿਹੜੇ ਡਰਾਈ ਫਰੂਟ ਨੇ ਅਗਰ ਤੁਹਾਡੇ ਕੋਲ ਹੈਗੇ ਆ ਤਾਂ ਪਾ ਲਓ, ਅਗਰ ਨਹੀਂ ਹੈਗੇ ਤਾਂ ਵੀ ਕੋਈ ਚੱਕਰ ਨਹੀਂ, ਤਾਂ ਵੀ ਬਹੁਤ ਸਵਾਦਿਸ਼ਟ ਬਣਦਾ। ਠੀਕ ਹੈ ਜੀ, ਹੁਣ ਦੇਖੋ ਆਪਾਂ ਇਹਦੇ ਵਿੱਚ ਕੀ ਪਾਵਾਂਗੇ। ਇੱਕ ਕੌਲੀ ਜਿਹੜੀ ਲਈ ਸੀ ਦੁੱਧ ਦੀ ਉਹ ਆਪਾਂ ਇਹਦੇ ਵਿੱਚ ਪਾਤੀ ਤੇ ਹੁਣ ਆਪਾਂ ਇਹਨੂੰ ਹਿਲਾਵਾਂਗੇ। ਹਿਲਾਉਣ ਤੋਂ ਬਾਅਦ ਥੋੜਾ ਚਿਰ ਇਹਨੂੰ ਪਕਾਉਣਾ ਗਾ ਜਦੋਂ ਤੱਕ ਦੁੱਧ ਇਹਦੇ ਵਿੱਚ ਨਹੀਂ ਰਚ ਜਾਂਦਾ। ਦੇਖੋ, ਦੁੱਧ ਬਿਲਕੁਲ ਵਿੱਚ ਰਚ ਗਿਆ ਇਹਦੇ। ਹੁਣ ਆਪਾਂ ਇਹਦੇ ਵਿੱਚ ਚੀਨੀ ਪਾਵਾਂਗੇ। ਮੈਂ ਇੱਕ ਕੌਲੀ ਚੀਨੀ ਦੀ ਲਈ ਸੀ, ਪਰ ਮੈਨੂੰ ਜਿੰਨੀ ਜ਼ਰੂਰਤ ਹੈ ਮੈਂ ਉਨੀ ਹੀ ਚੀਨੀ ਯੂਜ਼ ਕਰੂੰਗੀ। ਇਸ ਲਈ ਤੁਹਾਨੂੰ ਵੀ ਜਿੰਨੀ ਕੁ ਜ਼ਰੂਰਤ ਲੱਗੂਗੀ ਤੁਸੀਂ ਚੀਨੀ ਓਨੀ ਪਾਣੀ ਆ, ਵੱਧ ਘੱਟ ਤੁਹਾਨੂੰ ਜਿੱਦਾਂ ਤੁਹਾਨੂੰ ਹਿਸਾਬ ਆ ਉਨੀ ਕੁ ਹੀ ਪਾਉਣੀ ਆ। ਠੀਕ ਹੈ ਜੀ, ਆਪਣੀ ਮਰਜ਼ੀ ਅਨੁਸਾਰ ਚੀਨੀ ਤੁਸੀਂ ਪਾ ਸਕਦੇ ਹੋ। ਤੇ ਚੀਨੀ ਪਾ ਕੇ ਇਹਨੂੰ ਬਿਲਕੁਲ ਚੰਗੀ ਤਰ੍ਹਾਂ ਹਿਲਾਉਣਾ ਤੇ 2-3 ਮਿੰਟ ਫਿਰ ਤੋਂ ਆਪਾਂ ਇਹਨੂੰ ਪਕਾਉਣਾ ਤਾਂ ਕਿ ਚੀਨੀ ਵਿੱਚ ਇਹਦੇ ਬਿਲਕੁਲ ਰਚ ਜਾਵੇ। ਇਹ ਸਾਰਾ ਕੁਝ ਆਪਾਂ ਲੋ ਫਲੇਮ ਤੇ ਹੀ ਕਰਨਾ, ਤੇਜ਼ ਫਲੇਮ ਤੇ ਨਹੀਂ ਕਰਨਾ। ਆ ਦੇਖੋ, ਚੀਨੀ ਵਿੱਚ ਰਲ ਚੁੱਕੀ ਹੈ ਤੇ ਜਿਹੜਾ ਉਹਦੇ 'ਚ ਮਾਵੇ ਦੇ ਵਿੱਚ ਥੋੜਾ ਬਹੁਤਾ ਘਿਓ ਸੀ ਉਹ ਤੁਹਾਨੂੰ ਦਿਖਣਾ ਸ਼ੁਰੂ ਹੋ ਵੀ ਗਿਆ। ਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਪਾਵਾਂਗੇ ਡਰਾਈ ਫਰੂਟ। ਮੈਂ ਕਾਜੂ ਪਾਤੇ, ਕੱਟੇ ਹੋਏ ਬਦਾਮ, ਤੇ ਦਾਖਾਂ। ਠੀਕ ਹੈ ਜੀ, ਇਹ ਸਾਰੇ ਡਰਾਈ ਫਰੂਟ ਪਾਉਣ ਤੋਂ ਬਾਅਦ ਇਹਨੂੰ ਤੁਸੀਂ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਤੇ 5 ਕੁ ਮਿੰਟ ਦੇ ਲਈ ਆਪਾਂ ਇਹਨੂੰ ਲੋ ਫਲੇਮ ਤੇ ਪਕਾਵਾਂਗੇ। ਦੇਖੋ, ਬਿਲਕੁਲ ਰੈਡੀ ਹੋ ਚੁੱਕਿਆ। ਇਹ ਤੁਸੀਂ ਇੱਦਾਂ ਵੀ ਖਾ ਸਕਦੇ ਹੋ, ਇੱਦਾਂ ਵੀ ਬਹੁਤ ਜ਼ਿਆਦਾ ਟੇਸਟੀ ਲੱਗਦਾ ਤੇ ਬੱਚਿਆਂ ਨੂੰ ਵੀ ਬਹੁਤ ਜ਼ਿਆਦਾ ਪਸੰਦ ਹੁੰਦਾ। ਤੇ ਹੁਣ ਜਿਹੜੀ ਆਪਾਂ ਅੱਧੀ ਕੌਲੀ ਚੀਨੀ ਦੀ ਰੱਖੀ ਸੀ, ਹੁਣ ਆਪਾਂ ਉਹਦੀ ਬਣਾਵਾਂਗੇ ਚਾਸ਼ਨੀ। ਜਿਹੜੀ ਤੁਸੀਂ ਚਾਸ਼ਨੀ ਬਣਾਉਣੀ ਆ ਉਹ ਪਤਲੀ ਬਣਾਉਣੀ ਆ, ਜ਼ਿਆਦਾ ਗਾੜ੍ਹੀ ਨਹੀਂ ਬਣਾਉਣੀ। ਮੈਂ ਇੱਕ ਫਰਾਈ ਪੈਨ ਲਿਆ, 2 ਗਲਾਸ ਪਾਣੀ ਲਿਆ ਤੇ ਉਹਦੇ ਵਿੱਚ ਮੈਂ ਅੱਧੀ ਕੌਲੀ ਚੀਨੀ ਦੀ ਪਾਤੀ। ਠੀਕ ਹੈ ਜੀ, ਹੁਣ ਆਪਾਂ ਇਹਨੂੰ ਜਿਹੜੀ ਚਾਸ਼ਨੀ ਨੂੰ ਚੰਗੀ ਤਰ੍ਹਾਂ ਪਕਾਵਾਂਗੇ। ਉਬਾਲੇ ਆਉਣੇ ਸ਼ੁਰੂ ਹੋ ਚੁੱਕੇ ਆ, ਯਾਨੀ ਕਿ ਆਪਣੀ ਚਾਸ਼ਨੀ ਪੱਕਣੀ ਸ਼ੁਰੂ ਹੋ ਚੁੱਕੀ ਆ। ਇਹਨੂੰ ਤੁਸੀਂ ਇੱਕ ਚਮਚ ਦੀ ਸਹਾਇਤਾ ਦੇ ਨਾਲ ਨਾ ਐਦਾਂ ਤੁਸੀਂ ਉਠਾ ਕੇ ਦੇਖ ਲੈਣਾ, ਅਗਰ ਇਹਦੀ ਪ੍ਰੋਪਰ ਤਾਰ ਬਣਦੀ ਆ ਤਾਂ ਬਿਲਕੁਲ ਪੱਕ ਚੁੱਕੀ ਆ। ਜ਼ਿਆਦਾ ਗਾੜ੍ਹੀ ਵੀ ਨਹੀਂ ਕਰਨੀ ਹੈਗੀ, ਬਸ ਇੱਕ ਧਾਰ ਵੱਜਣੀ ਚਾਹੀਦੀ ਹੈ ਪ੍ਰੋਪਰ। ਇਸ ਤਰ੍ਹਾਂ ਦੀ ਆਪਾਂ ਚਾਸ਼ਨੀ ਤਿਆਰ ਕਰਨੀ ਹੈ, ਯਾਨੀ ਕਿ ਪਤਲੀ ਕਰਨੀ ਆ। ਹੁਣ ਆਪਣੀ ਚਾਸ਼ਨੀ ਪੱਕ ਕੇ ਤਿਆਰ ਹੋ ਚੁੱਕੀ। ਹੁਣ ਆਪਾਂ ਜਿਹੜਾ gujiya ਦੇ ਲਈ ਮੈਦਾ ਮਤਲਬ ਆਟਾ ਤਿਆਰ ਕਰਨਾ, ਉਹਦੇ ਲਈ ਸਮਾਨ ਆ। ਠੀਕ ਹੈ ਜੀ, ਮੈਦਾ ਲਿਆ ਤੇ ਸੌਂਫ ਲਈ ਆ, ਥੋੜ੍ਹਾ ਜਿਹਾ ਨਮਕ ਲਿਆ ਤੇ ਗਲਾਸ ਪਾਣੀ ਤੇ ਜਿਹੜਾ ਉਹਦੇ ਵਿੱਚ ਘਿਓ ਪਾਣਾ ਉਹ ਲਿਆ। 3 ਕੁ ਚਮਚ ਮੈਂ ਦੇਸੀ ਘੀ ਦੇ ਲਿੱਤੇ ਆ, ਬਟ ਤੁਹਾਡੇ ਕੋਲ ਜਿਹੜਾ ਵੀ ਘਿਓ ਆ ਤੁਸੀਂ ਲੈ ਸਕਦੇ ਹੋ। ਹੁਣ ਆਪਾਂ ਆਟਾ ਤਿਆਰ ਕਰਨ ਲੱਗੇ ਆ। ਮੈਂ ਇੱਕ ਵਾਟੀ ਮੈਦੇ ਦੀ ਲੱਤੀ ਆ ਤੇ ਹੁਣ ਆਪਾਂ ਇਹਦੇ ਵਿੱਚ ਸੌਂਫ ਪਾਤੀ ਇੱਕ ਅੱਛੇ ਜਿਹੇ ਫਲੇਵਰ ਲਈ। ਹੁਣ ਇੱਕ ਚੁੰਡੀ ਆਪਾਂ ਇਹਦੇ ਵਿੱਚ ਨਮਕ ਪਾਵਾਂਗੇ ਤਾਂ ਕਿ ਜਿਹੜਾ ਨਮਕ ਆ ਉਹ ਇਸ ਨੂੰ ਸੌਫਟ ਰੱਖੇਗਾ। ਉਸ ਤੋਂ ਬਾਅਦ ਆਪਾਂ 3 ਚਮਚ ਘਿਓ ਦੇ ਪਾ ਦੇਣੇ ਆ। ਘਿਓ ਪਾਉਣ ਤੋਂ ਬਾਅਦ ਫਿਰ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਇਸ ਤਰ੍ਹਾਂ ਤੁਸੀਂ ਹੱਥ ਦੇ ਨਾਲ ਹੀ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਦੇਖੋ, ਮੈਂ ਚੰਗੀ ਤਰ੍ਹਾਂ ਮਿਕਸ ਕਰ ਲਿਆ। ਇਹ ਕੁਛ ਇੱਦਾਂ ਦਾ ਬਣ ਜਾਊਗਾ, ਜਿੱਦਾਂ ਦੀ ਸੌਫਟ ਜਿਹੀ ਪੰਜੀਰੀ ਨਹੀਂ ਹੁੰਦੀ, ਇਹ ਉਸ ਤਰ੍ਹਾਂ ਦਾ ਬਣ ਜਾਊਗਾ। ਔਰ ਉਸ ਤੋਂ ਬਾਅਦ ਆਪਾਂ ਇਹਨੂੰ ਪਾਣੀ ਦੇ ਨਾਲ ਗੁੰਨਣਾ ਗਾ। ਪਾਣੀ ਕਿੱਦਾਂ ਲੈਣਾ ਮੈਂ ਤੁਹਾਨੂੰ ਦੱਸਦੀ ਹਾਂ, ਬਿਲਕੁਲ ਥੋੜ੍ਹਾ ਥੋੜ੍ਹਾ।
ਇੱਦਾਂ ਥੋੜ੍ਹਾ ਥੋੜ੍ਹਾ ਪਾਣੀ ਪਾਉਣਾ ਤੁਸੀਂ ਤੇ ਉਹਨੂੰ ਚੰਗੀ ਤਰ੍ਹਾਂ ਫਿਰ ਉਹਦੇ ਆਟੇ ਦੇ ਵਿੱਚ ਗੁੰਨਣਾ ਗਾ ਪਾਣੀ ਪਾ ਕੇ। ਜ਼ਿਆਦਾ ਪਾਣੀ ਨਹੀਂ ਪਾਉਣਾ, ਜਿੰਨੀ ਕੁ ਤੁਹਾਨੂੰ ਲੋੜ ਆ ਉਸ ਹਿਸਾਬ ਨਾਲ ਤੁਸੀਂ ਇਹਨੂੰ ਸਖਤ ਗੁੰਨਣਾ ਹੁੰਦਾ। ਇਹਨੂੰ ਕਦੇ ਵੀ ਇਸ ਆਟੇ ਨੂੰ ਢਿੱਲਾ ਨਹੀਂ ਗੁੰਨਣਾ, ਠੀਕ ਹੈ ਜੀ। ਕੁਛ ਇਸ ਤਰ੍ਹਾਂ ਦਾ ਗੁੰਨਿਆ ਜਾਊਗਾ ਇਹ। ਦੇਖੋ, ਆਪਾਂ ਹੁਣ ਆਟਾ ਗੁੰਨ ਲਿਆ, ਆਪਣਾ ਆਟਾ ਬਿਲਕੁਲ ਤਿਆਰ ਹੋ ਚੁੱਕਿਆ। ਹੁਣ ਆਪਾਂ ਇਹਨੂੰ 10 ਕੁ ਮਿੰਟ ਦੇ ਲਈ ਇਹਨੂੰ ਆਟੇ ਨੂੰ ਇੱਕ ਬਾਟੀ ਦੇ ਵਿੱਚ ਪਾ ਕੇ ਤੇ ਇਹਨੂੰ ਢੱਕ ਕੇ ਰੱਖ ਦੇਣਾ। ਹੁਣ ਆਪਾਂ ਇਹਨੂੰ ਢੱਕ ਦੇਣਾ। ਹੁਣ ਆਪਣਾ ਆਟਾ ਬਿਲਕੁਲ 10 ਮਿੰਟ ਬਾਅਦ ਤਿਆਰ ਹੋ ਚੁੱਕਿਆ ਤੇ ਆਪਾਂ ਇਹਨੂੰ ਚੈੱਕ ਵੀ ਕਰ ਲਿਆ। ਅਗਰ ਤੁਸੀਂ ਇੱਦਾਂ ਮਤਲਬ ਹੱਥ ਲਗਾ ਕੇ ਦੇਖੋਗੇ ਤਾਂ ਉਹਦੇ ਵਿੱਚ ਹੱਥ ਤੁਹਾਡਾ ਖੁੱਭੂਗਾ, ਤਾਂ ਆਟਾ ਬਿਲਕੁਲ ਤਿਆਰ ਹੋ ਚੁੱਕਿਆ। ਦੇਖੋ ਕਿੰਨਾ ਸਪੰਜੀ ਹੈ। ਹੁਣ ਆਪਾਂ ਇਹਦੇ ਪੇੜੇ ਬਣਾ ਲੈਣੇ ਆ। ਇੱਦਾਂ ਗੋਲ ਗੋਲ ਤੁਸੀਂ ਸਾਰੇ ਪੇੜੇ ਬਣਾ ਲੈਣੇ ਆ ਛੋਟੇ ਸਾਈਜ਼ ਦੇ। ਫਿਰ ਉਹਨਾਂ ਨੂੰ ਵੇਲ ਲੈਣਾ। ਫਿਰ ਉਹਦੇ ਵਿੱਚ ਇੱਕ ਸਾਈਡ 'ਤੇ ਤੁਸੀਂ ਇੱਦਾਂ ਮਾਵਾ ਰੱਖ ਲੈਣਾ, ਸਾਈਡਾਂ 'ਤੇ ਹਲਕਾ ਹਲਕਾ ਪਾਣੀ ਲਾ ਕੇ ਤੇ ਤੁਸੀਂ ਇੱਦਾਂ ਫੋਲਡ ਕਰਕੇ ਉਹਨੂੰ gujiya ਤਿਆਰ ਕਰ ਲੈਣਾ। ਇਹ ਕੋਈ ਜ਼ਰੂਰੀ ਨਹੀਂ ਕਿ ਤੁਹਾਡੇ ਕੋਲ ਸਾਂਚਾ ਹੈ ਜਾਂ ਨਹੀਂ, ਬਟ ਤੁਸੀਂ ਹੱਥ ਦੇ ਨਾਲ ਵੀ ਇੱਦਾਂ gujiya ਘਰੇ ਤਿਆਰ ਕਰ ਸਕਦੇ ਹੋ, ਠੀਕ ਹੈ ਜੀ। ਇੱਦਾਂ ਹੀ ਸਾਰੇ gujiya ਤਿਆਰ ਕਰਨੇ ਆ। ਆਪਣੇ ਸਾਰੇ ਦੇ ਸਾਰੇ gujiya ਇੱਦਾਂ ਹੀ ਤਿਆਰ ਹੋ ਚੁੱਕੇ ਨੇ ਤੇ ਫਰਾਈ ਕਰਨ ਦੇ ਲਈ ਬਿਲਕੁਲ ਰੈਡੀ ਨੇ। ਆਪਣਾ ਤੇਲ ਵੀ ਬਿਲਕੁਲ ਪੱਕ ਕੇ ਤਿਆਰ ਹੋ ਚੁੱਕਿਆ ਤੇ ਹੁਣ ਮੈਂ ਇਹਦੇ ਵਿੱਚ gujiya ਪਾਉਣ ਲੱਗੀ ਹਾਂ ਤਲਣ ਦੇ ਲਈ। ਇਹ ਤੁਸੀਂ ਜ਼ਿਆਦਾ ਫਲੇਮ 'ਤੇ ਨਹੀਂ ਪਕਾਉਣਾ, ਮੀਡੀਅਮ ਜਿਹਾ ਫਲੇਮ ਹੋਵੇ, ਨਹੀਂ ਤਾਂ ਇਹ ਜ਼ਿਆਦਾ ਮੱਚ ਜਾਣਗੇ। ਦੇਖੋ ਕਿੰਨਾ ਸੋਹਣਾ ਕਲਰ ਆ ਚੁੱਕਿਆ, ਗੋਲਡਨ ਕਲਰ ਆ ਚੁੱਕਿਆ। ਜਦੋਂ ਇਸ ਦਾ ਗੋਲਡਨ ਕਲਰ ਆ ਜੇ ਤਾਂ ਮਤਲਬ ਕਿ ਪੱਕ ਚੁੱਕੇ ਨੇ ਬਿਲਕੁਲ। ਹੁਣ ਆਪਾਂ ਇਹਨਾਂ ਨੂੰ ਬਾਹਰ ਕੱਢ ਲੈਣਾ। ਦੇਖੋ ਕਿੰਨਾ ਸੋਹਣਾ ਕਲਰ ਆਇਆ ਤੇ ਗੋਲਡਨ ਕਲਰ ਆ ਚੁੱਕਿਆ, ਬਿਲਕੁਲ ਪੱਕ ਕੇ ਤਿਆਰ ਨੇ ਆਪਣੇ gujiya. ਹੁਣ ਆਪਾਂ ਇਹਨਾਂ ਨੂੰ ਇੱਕ ਪਲੇਟ ਦੇ ਵਿੱਚ ਕੱਢ ਲੈਣਾ। ਐਦਾਂ ਹੀ ਆਪਾਂ ਸਾਰੇ ਦੇ ਸਾਰੇ ਜਿਹੜੇ gujiya ਬਣਾਏ ਸੀ ਉਹਨਾਂ ਨੂੰ ਫਰਾਈ ਕਰਕੇ ਬਾਹਰ ਕੱਢ ਲੈਣਾ। ਆਪਣੇ ਸਾਰੇ ਦੇ ਸਾਰੇ gujiya ਫਰਾਈ ਕਰਕੇ ਤਿਆਰ ਨੇ, ਠੀਕ ਹੈ ਜੀ। ਹੁਣ ਆਪਣੇ gujiya ਤਿਆਰ ਹੋ ਚੁੱਕੇ ਨੇ, ਪਰ ਇੱਕ ਪ੍ਰੋਸੈਸ ਆਪਣਾ ਹੋਰ ਰਹਿੰਦਾ, ਉਹ ਹਜੇ ਮੈਂ ਤੁਹਾਨੂੰ ਦਿਖਾਨੀ ਆ। ਵੀਡੀਓ ਨੂੰ ਜ਼ਰੂਰ ਦੇਖਿਓ ਐਂਡ ਤੱਕ। ਆਪਣੇ ਬਿਲਕੁਲ ਰੈਡੀ ਹੋ ਚੁੱਕੇ ਨੇ gujiya.
ਹੁਣ ਆਪਾਂ ਜਿਹੜੀ ਚਾਸ਼ਨੀ ਤਿਆਰ ਕੀਤੀ ਸੀ, ਆਪਾਂ ਹੁਣ ਉਹਦੇ ਵਿੱਚ ਇਹਨਾਂ ਨੂੰ ਇੱਕ ਵਾਰ ਡੁਬੋ ਕੇ ਤੇ ਬਾਹਰ ਕੱਢ ਲੈਣਾ। ਜ਼ਿਆਦਾ ਦੇਰ ਤੱਕ ਆਪਾਂ ਇਹਨਾਂ ਨੂੰ ਇਸ ਚਾਸ਼ਨੀ ਦੇ ਵਿੱਚ ਨਹੀਂ ਰੱਖਣਾ। ਐਦਾਂ ਚਾਸ਼ਨੀ ਦੇ ਵਿੱਚ ਡੁਬੋ ਕੇ ਡੁਬੋਣ ਦੇ ਨਾਲ ਇਸ ਦਾ ਟੇਸਟ ਵੀ ਬਹੁਤ ਜ਼ਿਆਦਾ ਅੱਛਾ ਆਏਗਾ। ਇੱਕ ਵਾਰ ਤੁਸੀਂ ਟਰਾਈ ਜ਼ਰੂਰ ਕਰਿਓ ਘਰੇ।
Thank you.
ਤੇ ਬਹੁਤ ਸੌਖਾ gujiya ਬਣਾਉਣਾ ਘਰੇ ਤੇ ਘਰ ਦੇ ਸਮਾਨ।